ਦੇਖੋ, ਜੋ ਇਹਨਾਂ ਨੇ ਹਾਲਾਤ ਪੈਦਾ ਕਰੇ ਸੀ ਤਾਂ ਇੱਧਰ ਮਾਲਵੇ ਵਾਲੇ ਸਾਰੇ ਜ਼ਿਲ੍ਹੇ ਸੱਦੇ ਹੋਏ ਆ। ਕੱਲ ਸਾਨੂੰ ਸ਼ਾਮ ਨੂੰ ਪਤਾ ਲੱਗ ਗਿਆ, ਕੱਲ ਇਹਨੇ ਬੰਦੇ ਵੀ ਅਰੈਸਟ ਕੀਤੇ ਆ। ਕੱਲ ਇਹਨੂੰ ਕਹਿਤਾ ਭਾਈ ਇਹਨਾਂ ਦੀ ਫੋਰਸ ਬਾਹਲੀ ਆ, ਤੁਸੀਂ ਥੋੜੇ ਨਾ ਜਾਓ, ਤੁਹਾਨੂੰ ਅਰੈਸਟ ਹੀ ਕਰਨਗੇ। ਰਾਤ ਨੂੰ ਅਸੀਂ ਸੁਨੇਹੇ ਲੱਗੇ ਆ ਬਾਹਲੇ, ਕਿਸੇ ਤੜਕੇ ਸੁਨੇਹੇ ਲੱਗੇ ਆ ਤੇ ਤੜਕੇ ਸੁਨੇਹਿਆਂ ਦੇ ਤੁਰੇ ਆ, ਇਹਨਾਂ ਦੇ ਨਾਕੇ ਨੂਕੇ ਤੋੜਦੇ ਕਰਦੇ ਤਾਂ ਅਸੀਂ ਇਸ ਥਾਂ ਤੇ ਆਏ ਆ। ਪਿੱਛੇ ਨਾਕਾ ਟਿੱਪਰ ਵਗੈਰਾ ਲਾਏ ਹੋਏ ਸੀਗੇ। ਇੱਥੇ ਵੀ ਅਸੀਂ ਇਹਨਾਂ ਨੂੰ ਕਹਿੰਦੇ ਆ, ਬੇਨਤੀ ਕਰਦੇ ਆ ਵੀ ਜੇ ਖੂਨ ਖਰਾਬੇ ਤੋਂ ਬਿਨਾਂ ਤੁਸੀਂ ਕੋਈ ਗੱਲ ਕਰਨੀ ਚਾਹੁੰਦੇ ਹੋ, ਫਿਰ ਸਾਨੂੰ ਥਾਂ ਤੇ ਜਾਣ ਦੇਣ, ਥਾਂ ਅਸੀਂ ਚੱਕ ਲਿਆਵਾਂਗੇ, ਉਹ ਤੋਂ ਬਾਅਦ ਗੱਲਬਾਤ ਕਰ ਲੈਣ, ਮਸਲਾ ਨਿਬੜਦਾ ਠੀਕ ਹੈ। ਹਾਲਾਂਕਿ ਪਹਿਲਾਂ ਗੱਲਬਾਤ ਤਾਂ ਇਹ ਹੋਈ ਵੀ ਹੈ ਸਰਕਾਰ ਨਾਲ, ਇਹ ਤਾਂ ਉਹ ਤੋਂ ਮੁੱਕਰੇ ਹੈ। ਉਹ ਤਾਂ ਕਹਿੰਦੇ ਮਦਦ ਲਈ ਵੀ ਨਹੀਂ ਅਸੀਂ ਕਿਸੇ ਥਾਂ ਤੇ ਧੱਕਾ ਕਰੀਏ, ਕਿਸਾਨਾਂ ਦੇ ਪਹਿਲਾਂ ਪੂਰੇ ਪੈਸੇ ਦੇਵਾਂਗੇ। ਹਾਂ, ਲਾਠੀਚਾਰਜ ਹੋਇਆ ਪਿੱਛੇ, ਟਿੱਪਰ ਲਾਏ ਹੋਏ ਸੀ ਉੱਥੇ ਭਰ ਕੇ, ਜਿੱਥੇ ਆ ਭਾਰਤਮਾਲਾ ਪਿੱਛੇ ਆਉਂਦੀ ਹੈ, ਟਿੱਪਰ ਲਾਏ ਹੋਏ ਸੀ ਉੱਥੇ, ਲਾਠੀਚਾਰਜ ਕੀਤਾ ਇਹਨਾਂ ਨੇ।
ਤਾਂ ਹੁਣ ਗੱਲ ਕਿੱਥੇ ਫਸੀ ਹੋਈ?
ਗੱਲ ਤਾਂ ਫਸੀ ਹੋਈ, ਸਾਨੂੰ ਥਾਂ ਤੇ ਨਹੀਂ ਜਾਣ ਦਿੰਦੇ ਉੱਥੇ। ਜੇ ਉਹਨਾਂ ਨੇ ਕੋਈ ਗੱਲ ਕਰਨੀ ਹੈ, ਫਸੀ ਤਾਂ ਇਹ ਵੀ ਸਾਡੇ ਕਿਸਾਨਾਂ ਨੂੰ ਪੈਸੇ ਦੇਣ, ਜਿੰਨੇ ਪਿੱਛੇ ਦਿੱਤੇ ਓਨੇ ਪੈਸੇ ਦੇ ਦੇਣ, ਗੱਲ ਮੁੱਕਦੀ ਹੈ। ਜੇ ਨਹੀਂ ਪੈਸੇ ਦੇਣੇ, ਸਾਡੇ ਕੋਈ ਬੰਦੇ ਮੁੰਦੇ ਮਾਰਨ ਤੋਂ ਬਾਅਦ ਦੇਣੇ, ਉਹ ਦੇਖ ਲੈਣ। ਤੇ ਜੇ ਬੰਦੇ ਮਾਰਨ ਤੋਂ ਵੀ ਨਹੀਂ ਦੇਣੇ, ਸਾਰੇ ਪੰਜਾਬ ਨੂੰ ਸਾਫ਼ ਹੋ ਜੂ ਵੀ ਜੇ ਭਾਈ ਐਕਵਾਇਰ ਕਰਕੇ ਨੇ ਪੈਸਾ ਵੀ ਨਹੀਂ ਕੋਈ ਦੇਣਾ। ਕੱਲ ਨੂੰ ਮੌਜ ਨਾਲ ਕਹਦੇ ਸਾਰੇ ਪੰਜਾਬ ਦੀ ਸਾਡੇ ਤਾਂ ਜ਼ਮੀਨ ਐਕਵਾਇਰ ਕਰ ਲਈ, ਕਿਉਂਕਿ ਇਹਨਾਂ ਕੋਲ ਹੀ ਕਾਗਜ਼ ਹੈ, ਇਹਨਾਂ ਕੋਲੇ ਪਾਵਰ ਹੈਗੀ ਹੈ।
ਹੁਣ ਕਿੱਥੇ ਖੜੇ ਹੋ ਤੇ ਅਗਲਾ ਨਾਕਾ ਕਿੱਥੇ?
ਅਗਲਾ ਨਾਕਾ ਇੱਥੇ ਆ ਹੈਗਾ ਆਪਣਾ ਸੇਮ ਨਾਲ ਹੈ, ਸੇਮ ਨਾਲ ਦੇ ਆਸੇ ਪਾਸੇ ਦੀ ਕੋਈ ਨਹੀਂ ਹੈਗਾ, ਜਾਂਦੀ ਇਹਨਾਂ ਨਾਲ ਭਿੜ ਕੇ ਲੰਘਣਾ ਪੈਣਾ ਸਾਨੂੰ। ਅਸੀਂ ਲੰਘਾਂਗੇ ਹਰ ਹਾਲਤ, ਜਿੰਨੇ ਮਰਜ਼ੀ ਮਾਰ ਲੈਣ।
ਦੇਖੋ, ਜਿੰਨਾ ਵੀ ਇਹਨਾਂ ਦਾ ਮੁਆਵਜ਼ਾ ਸੀ ਕਿਸਾਨਾਂ ਦਾ, ਉਹ ਡੀ ਸਾਹਿਬ ਨੇ ਦੱਸਿਆ, ਸਾਰਿਆਂ ਨੂੰ ਮਿਲ ਚੁੱਕਿਆ। ਇਹਨਾਂ ਦੇ ਵਿੱਚ ਕੋਈ ਵੀ ਜਿਹੜਾ ਬਠਿੰਡੇ ਦਾ ਕਿਸਾਨ ਨਹੀਂ ਹੈਗਾ, ਇਸ ਏਰੀਆ ਦਾ ਨਹੀਂ ਹੈਗਾ। ਇਹ ਦੂਜੇ ਜ਼ਿਲ੍ਹਿਆਂ ਤੋਂ ਆ ਕੇ ਜਿਹੜੇ ਇੱਥੇ ਸਾਰੀ ਡਿਸਟਰਬੈਂਸ ਕਰ ਰਹੇ ਆ, ਤੇ ਉਹ ਜਿਹੜਾ ਕਾਨੂੰਨੀ ਤੌਰ ਤੇ ਅਸੀਂ ਜਿਹੜਾ ਕਬਜ਼ਾ ਨੈਸ਼ਨਲ ਹਾਈਵੇ ਅਥਾਰਟੀ ਨੂੰ ਦੇ ਚੁੱਕੇ ਹਾਂ, ਤੇ ਦੁਬਾਰਾ ਜਿਹੜਾ ਕਬਜ਼ਾ ਉਹ ਰਿਸਟੋਰ ਨਹੀਂ ਹੋਣ ਦਿੱਤਾ ਜਾਏਗਾ। ਉਹ ਐਜ਼ it is ਇੱਦਾਂ ਹੀ ਰਹੇਗਾ ਜਿੰਨਾ ਅਸੀਂ ਕਰਵਾਤਾ। ਇਹਨਾਂ ਦੀ ਜਿਹੜੀ ਹੈਗੀ ਹੈ, ਦੂਜੇ ਜ਼ਿਲ੍ਹਿਆਂ ਦੇ ਕਿਸਾਨ ਆ ਕੇ ਇੱਥੇ ਲਾਅ ਐਂਡ ਆਰਡਰ ਨੂੰ ਆਪਣੇ ਹੱਥ 'ਚ ਲੈ ਰਹੇ ਨੇ, ਜਿਹੜੀ ਉਹ ਕੋਸ਼ਿਸ਼ ਕਰ ਰਹੇ ਆ, ਉਹ ਕਾਮਯਾਬ ਨਹੀਂ ਹੋਏ।
ਸਰ, ਹਾਲਾਤ ਕੀ ਨੇ ਹੁਣ, ਮੁੱਢਲੇ ਹਾਲਾਤਾਂ ਦੀ ਗੱਲ ਕਰੀਏ?
ਹਾਲਾਤ ਤੁਹਾਡੇ ਸਾਹਮਣੇ ਆ। ਇਹ ਪਰਲੇ ਪਾਸੇ ਬੈਠੇ ਆ, ਇਹਨਾਂ ਨੂੰ ਰੋਕ ਕੇ ਰੱਖਿਆ ਹੋਇਆ ਹੈ। ਉਹਨਾਂ ਨੂੰ ਸਮਝਾਤਾ ਹੈ, ਉਹਨਾਂ ਨੂੰ ਦੱਸਤਾ ਹੈ ਵੀ ਹਰੇਕ ਜ਼ਿਮੀਂਦਾਰ ਨੂੰ ਮੁਆਵਜ਼ਾ ਜਿਹੜਾ ਹੈ ਉਹ ਮਿਲ ਚੁੱਕਾ ਹੈ, ਵੀ ਤੁਸੀਂ ਜੇਕਰ ਕਿਸੇ ਨੂੰ ਕੋਈ ਡਾਊਟ ਹੈ ਤੇ ਉਹ ਆਰਬੀਟ੍ਰੇਸ਼ਨ ਦੇ ਵਿੱਚ ਆ ਜੇ, DC ਸਾਹਿਬ ਕੋਲ ਖੜੇ ਨੇ, ਉਹਨਾਂ ਦਾ ਆਰਬੀਟ੍ਰੇਸ਼ਨ ਦੇ ਵਿੱਚ ਮੈਟਰ ਹੱਲ ਹੋ ਜਾਏਗਾ।
ਤੇ ਜਿਹੜੀ ਕੋਈ ਹੋਰ ਕਿਸੇ ਨੂੰ ਕੋਈ ਡਾਊਟ ਹੈ, ਉਹ ਟੇਬਲ ਤੇ ਆ ਕੇ ਬੈਠ ਕੇ ਗੱਲ ਕਰਨ, ਉਹਨਾਂ ਦੀ ਜਿਹੜੀ ਗੱਲ ਸੁਣ ਕੇ ਜਿਹੜਾ ਮੈਟਰ ਹੱਲ ਹੋਏਗਾ। ਲੇਕਿਨ ਉਹ ਗੱਲ ਸੁਣਨ ਨੂੰ ਤਿਆਰ ਹੀ ਨਹੀਂ, ਉਹ ਤਾਂ ਲਾਅ ਐਂਡ ਆਰਡਰ ਨੂੰ ਆਪਣੇ ਹੱਥ ਦੇ ਵਿੱਚ ਲੈਣ ਨੂੰ ਤਿਆਰ ਨੇ। ਲਾਅ ਐਂਡ ਆਰਡਰ ਕਿਸੇ ਕੋਸਟ ਦੇ ਵਿੱਚ ਹੱਥ 'ਤੇ ਨਹੀਂ ਲੈਣ ਦਿੱਤਾ ਜਾਏਗਾ।
ਜੇ ਸਾਹਿਬ, ਅਥਰੂ ਗੈਸ ਦੀ ਵਰਤੋਂ ਕੀਤੀ ਗਈ ਹੈ, ਇਹ ਕਿਉਂ ਕਰਨੀ ਪਈ ਆਪਾਂ ਨੂੰ?
ਉਹਨਾਂ ਨੇ ਪੁਲਿਸ ਤੇ ਪਥਰਾਓ ਕੀਤਾ, ਪੁਲਿਸ ਦੇ ਉੱਤੇ ਲਾਠੀਆਂ ਨਾਲ ਪੁਲਿਸ ਨੂੰ ਮਾਰਨ ਪਏ ਨੇ, ਅੱਗੋਂ ਪੁਲਿਸ ਤੇ ਅਟੈਕ ਕੀਤਾ ਤੇ then ਹੀ ਜਿਹੜਾ ਅਥਰੂ ਗੈਸ ਤੇ ਸਾਨੂੰ ਜਿਹੜਾ ਉਹ ਆਪਣਾ ਯੂਜ਼ ਕਰਨਾ ਪਿਆ।
ਸਰ, ਜ਼ਖਮੀ ਵੀ ਹੋਏ ਆ ਕੁਝ ਮੁਲਾਜ਼ਮ ਜਾਂ ਕਿਸਾਨ?
ਪੁਲਿਸ ਮੁਲਾਜ਼ਮ ਸਾਡੇ ਜਿਹੜੇ ਜ਼ਖਮੀ ਨੇ ਪੰਜ ਛੇ, ਉਹਨਾਂ ਨੂੰ ਅਸੀਂ ਹਸਪੀਟਲ 'ਚੋਂ ਪਹੁੰਚਾਇਆ ਹੋਇਆ।
ਕਿਸਾਨਾਂ ਦਾ ਕਿਸਾਨ ਵੀ ਹੈ?
ਕਿਸਾਨ ਵਾਲਿਆਂ ਦਾ ਪਾਸੇ ਸਾਨੂੰ ਅਜੇ ਕੋਈ ਪਤਾ ਨਹੀਂ ਲੱਗਾ ਕੋਈ ਜ਼ਖਮੀ ਹੈ ਕਿ ਨਹੀਂ, ਲੇਕਿਨ ਪੁਲਿਸ ਮੁਲਾਜ਼ਮ ਜਿਹੜੇ ਜ਼ਖਮੀ ਨੇ ਉਹ ਅਸੀਂ ਹਸਪੀਟਲ ਪਹੁੰਚਾ ਤੇ।
ਸਰ, ਇਸ ਤੋਂ
ਬਾਕੀ ਉਹਨਾਂ ਨੂੰ ਅਸੀਂ ਅਪੀਲ ਕਰਾਂਗੇ ਤੁਹਾਡੇ ਰਾਹੀਂ ਵੀ ਜਿਹੜੀ ਵੀ ਕੋਈ ਗੱਲ ਕਰਨੀ ਹੈ ਟੇਬਲ 'ਤੇ ਬੈਠ ਕੇ ਕਰੋ, ਜੇਕਰ ਕਿਸੇ ਆਰਬੀਟ੍ਰੇਸ਼ਨ 'ਚ ਆਉਣਾ ਹੈ ਉੱਥੇ ਆ ਜਾਓ, ਐਦਾਂ ਲਾਅ ਐਂਡ ਆਰਡਰ ਨੂੰ ਹੱਥ 'ਚ ਲਾ ਕੇ ਕੁਛ ਨਹੀਂ ਬਣਨਾ, ਤੇ ਬੈਠ ਕੇ ਆਪਾਂ ਇੱਕ ਟੇਬਲ 'ਤੇ ਗੱਲ ਕਰ ਲਈਏ, ਉਹਦਾ ਮੈਟਰ ਜਿਹੜਾ ਸੁਲਝਾ ਲਈਏ। ਇਹ ਤੁਹਾਡੇ ਰਾਹੀਂ ਉਹਨਾਂ ਨੂੰ ਅਪੀਲ ਹੈ ਕਿ ਉਹਨਾਂ ਦੇ ਜਿਹੜੇ ਲੀਡਰ ਸਾਹਿਬਾਨ ਨੇ ਹੋਰ ਜਿਹੜਾ ਵੀ ਕਿਸੇ ਤਰ੍ਹਾਂ ਦੀ ਗੱਲ ਹੈ ਉਹ ਡੀ ਸਾਹਿਬ ਨਾਲ ਨੇ, ਆ ਜਾਣ, ਬੈਠ ਕੇ ਉਹਨਾਂ ਦੀ ਗੱਲ ਕਰਵਾ ਦੇਣ।
ਸਰ, ਪਹਿਲਾਂ ਵੀ ਕੋਈ ਗੱਲਬਾਤ ਹੋਈ ਹੈ ਕਿਸਾਨਾਂ ਨਾਲ ਇਸ ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ?
ਇਹਨਾਂ ਨਾਲ ਬੜੀ ਵਾਰੀ ਹੋਈ ਹੈ ਜੀ ਸਾਰੀ ਗੱਲ, ਡੀ ਸਾਹਿਬ ਨੇ ਇਹਨਾਂ ਨੂੰ ਕਲੀਅਰ ਕੀਤੀ ਹੋਈ ਹੈ। ਅੱਜ ਦੇ ਅਖਬਾਰਾਂ 'ਚ ਵੀ ਆਇਆ ਹੈ ਕਿ ਹਰੇਕ ਨੂੰ ਜਿਹੜੀ ਪੇਮੈਂਟ ਹੋ ਚੁੱਕੀ ਹੈ, ਲੇਕਿਨ ਫਿਰ ਵੀ ਅਸੀਂ ਅਪੀਲ ਕਰਦੇ ਹਾਂ।
ਕਿਸਾਨ ਬਾਜਤ ਨੇ ਜੀ ਉਸ ਜਗ੍ਹਾ ਦੇ ਉੱਪਰ ਜਾਣ ਲਈ ਜਿੱਥੇ ਕੱਲ ਪੋਜੈਸ਼ਨ ਲਿਆ ਗਿਆ ਸੀ ਪ੍ਰਸ਼ਾਸਨ ਵੱਲੋਂ।
ਦੇਖੋ, ਇਹ ਤਾਂ ਗੈਰ ਕਾਨੂੰਨੀ ਹੈ ਨਾ, ਕਾਨੂੰਨ ਦਾ ਹੱਥ 'ਚ ਨਹੀਂ ਨਾ ਲੈਣ ਦਿੱਤਾ ਜਾਏਗਾ ਵੀ ਜਿਹੜਾ ਆ ਕੇ ਧੱਕੇ ਨਾਲ ਪ੍ਰਸ਼ਾਸਨ ਨੇ ਕਾਨੂੰਨੀ ਤੌਰ 'ਤੇ ਜਿਹੜਾ ਪੋਜੈਸ਼ਨ ਦਵਾਇਆ ਵੀ ਉਹਨੂੰ ਅਸੀਂ ਆ ਕੇ ਦੁਬਾਰਾ ਉਹ ਪੋਜੈਸ਼ਨ ਨੂੰ ਡਿਸਟਰਬ ਕਰੀਏ, ਉਹ ਅਲਾਉ ਨਹੀਂ ਹੋਏਗਾ।
ਕਿਸਾਨ ਕਹਿ ਰਹੇ ਸਾਨੂੰ ਘੱਟ ਮੁਆਵਜ਼ਾ ਦਿੱਤਾ ਗਿਆ ਜੀ ਇਸ।
ਇਹਦੇ 'ਚੋਂ ਤੁਹਾਨੂੰ ਉਹ ਤਾਂ ਗੱਲ ਕਹਿ ਰਹੇ ਹਾਂ ਜੀ, ਜਿਹੜਾ ਕਿਸੇ ਨੂੰ ਡਾਊਟ ਹੈ ਆਰਬੀਟ੍ਰੇਸ਼ਨ 'ਚ ਆ ਜਾਏ।
ਇਹ ਲਗਭਗ ਭਾਰਤਮਾਲਾ ਪ੍ਰੋਜੈਕਟ ਦਾ ਜਿਹੜਾ ਆਪਣਾ ਅੰਮ੍ਰਿਤਸਰ ਜਾਮਨਗਰ ਐਕਸਪ੍ਰੈਸਵੇ ਹੈ, ਉਹਦੇ ਵਾਸਤੇ ਹੈਗੀ ਹੈ। ਇਹਦੇ ਵਿੱਚ ਲਗਭਗ 62.7 ਕਿਲੋਮੀਟਰ ਜਿਹੜਾ ਹੈਗਾ, 62.7 ਕਿਲੋਮੀਟਰ, ਇਹ ਸਾਰਾ ਏਰੀਆ ਬਠਿੰਡਾ ਦਾ ਹੈ। ਇਹਦੇ ਵਿੱਚੋਂ ਆਪਾਂ ਦੋ ਵਾਰੀ ਅਵਾਰਡ ਕੀਤਾ, ਇੱਕ ਵਾਰੀ ਜਿਹੜਾ ਹੈਗਾ ਲਗਭਗ 600 ਕਰੋੜ ਦੇ ਆਸ-ਪਾਸ ਤੇ ਇੱਕ ਦੂਜਾ ਅਵਾਰਡ ਸੀਗਾ 130, 133 ਕਰੋੜ ਦਾ, ਕੁੱਲ ਮਿਲਾ ਕੇ 731 ਕਰੋੜ ਦਾ ਅਮਾਉਂਟ ਸੀਗਾ। ਉਹਦੇ ਵਿੱਚੋਂ ਆਪਾਂ 731 ਕਰੋੜ ਵਿੱਚੋਂ 693 ਕਰੋੜ ਰੁਪਇਆ ਉਹ ਕਿਸਾਨਾਂ ਦੇ ਆਪਾਂ ਡਿਸਪਰਸ ਕਰ ਚੁੱਕੇ ਆ। ਇਹ ਪੈਸਾ ਲੈ ਚੁੱਕੇ ਆ, ਡੇਢ ਡੇਢ ਸਾਲ ਤੋਂ ਪੈਸਾ ਲੈ ਕੇ ਬੈਠੇ ਨੇ। 50 ਲੱਖ ਜਿਹੜਾ ਕੁਝ ਪਿੰਡਾਂ ਵਿੱਚ 50 ਲੱਖ ਦਾ ਰੇਟ ਸੀਗਾ, ਕੁਝ ਪਿੰਡਾਂ ਵਿੱਚ ਜਿਹੜੇ ਮੇਨ ਨੈਸ਼ਨਲ ਹਾਈਵੇ ਦੇ ਨਾਲ ਆਉਂਦੇ ਨੇ ਉਹਨਾਂ ਦਾ ਰੇਟ ਵੱਧ ਸੀਗਾ 70 ਲੱਖ ਦੇ ਆਸ-ਪਾਸ, ਤੇ 50 ਤੋਂ 70 ਲੱਖ ਦੇ ਆਸ-ਪਾਸ ਦੇ ਰੇਟਸ ਦੇ ਵਿੱਚ ਸਾਰੇ ਕਿਸਾਨਾਂ ਨੂੰ ਪੈਸਾ ਡੇਢ ਸਾਲ ਤੋਂ, ਕੁਝ ਨੂੰ 6 ਮਹੀਨਾ ਪਹਿਲਾਂ, ਕੁਝ ਨੂੰ 1 ਸਾਲ ਪਹਿਲਾਂ, ਕੁਝ ਨੂੰ ਡੇਢ ਸਾਲ ਪਹਿਲਾਂ ਆਪਾਂ ਪੇਮੈਂਟ ਕਰ ਚੁੱਕੇ ਹਾਂ।
ਇਹਦੇ ਵਿੱਚੋਂ ਆਪਾਂ ਪੋਜੈਸ਼ਨ ਵੀ ਲੈ ਚੁੱਕੇ ਸੀਗੇ। ਕੁਝ ਆਪਣਾ ਏਰੀਆ ਹੈ ਸੀਗਾ ਇਹਦੇ ਵਿੱਚ, ਇਹ ਤਿੰਨ ਚਾਰ ਪਿੰਡ ਤੇ ਪਲੱਸ ਅੱਗੇ ਹੁਣ ਲਹਿਰਾ ਬੇਗਾ, ਲਹਿਰਾ ਖਾਨਾ, ਜਿੱਥੇ ਸੈਕੰਡ ਅਵਾਰਡ ਵਿੱਚ ਪੇਮੈਂਟ ਹੋਈ ਸੀ। ਇਸ ਕਰਕੇ ਆਪਾਂ ਉਹਦਾ ਵੇਟ ਕੀਤਾ ਸੀ ਕਿ ਜਦ ਤੱਕ ਪੇਮੈਂਟ ਨਹੀਂ ਹੋ ਜਾਂਦੀ, ਤਦ ਤੱਕ ਆਪਾਂ ਉਹਨਾਂ ਨੂੰ ਜਿਹੜਾ ਹੈਗਾ ਜ਼ਬਰਦਸਤੀ ਨਾ ਕਰੀਏ।
ਸਰ, ਹੁਣ ਕਿੰਨੇ
ਹੁਣ ਆਪਾਂ ਉਹਨਾਂ ਦੀ ਵੀ ਪੇਮੈਂਟ ਸਾਰੀ ਕਰ ਦਿੱਤੀ। ਜਿਹੜਾ ਬਾਕੀ ਇੱਕ ਲਹਿਰਾ ਖਾਨਾ, ਲਹਿਰਾ ਬੇਗਾ ਹੈ, ਉੱਥੇ ਵੀ ਹੁਣ ਕਿਸੇ ਪਿੰਡ ਵਿੱਚ 1 ਕਰੋੜ, ਕਿਸੇ ਪਿੰਡ ਵਿੱਚ, ਜਿਨ੍ਹਾਂ ਦਾ ਆਪਸ ਵਿੱਚ ਡਿਸਪਿਊਟ ਹੁੰਦਾ ਹੈ ਕਿਸੇ, ਭਾਵੇਂ ਉਹ ਸ਼ੇਅਰ ਹੋਲਡਿੰਗ ਦਾ ਡਿਸਪਿਊਟ ਹੋਵੇ, ਭਾਵੇਂ ਬੈਂਕ ਦੇ ਨਾਲ ਡਿਸਪਿਊਟ ਹੋਵੇ, ਬਸ ਉਹਨਾਂ ਦੀ ਪੇਮੈਂਟ ਪੈਂਡਿੰਗ ਹੈ। ਬਾਕੀ ਮੈਂ ਕਿਹਾ ਕਿ 732 ਕਰੋੜ ਵਿੱਚੋਂ 693 ਕਰੋੜ ਰੁਪਇਆ ਜੇ ਤੁਸੀਂ ਲੈ ਚੁੱਕੇ ਹੋ, ਹੁਣ ਤੁਹਾਡਾ ਅਧਿਕਾਰ ਕੀ ਹੈ ਕਿ ਤੁਸੀਂ ਸਰਕਾਰ ਨੂੰ ਰੋਕੋ ਇਸ ਜ਼ਮੀਨ ਦਾ ਕਿ ਜਿਹੜਾ ਹੈਗਾ ਕਬਜ਼ਾ ਨਹੀਂ ਲੈਣ ਦੇਵਾਂਗੇ? ਜਿਹੜਾ ਕਿਸਾਨ ਪਹਿਲਾਂ ਪਹਿਲਾਂ ਜਿਹੜਾ ਹੈਗਾ ਆਪਣੀ ਸਹਿਮਤੀ ਉੱਥੇ DRO ਸਾਹਿਬ ਦੇ ਕੋਲ ਆਪਣਾ ਸਾਈਨ ਕਰਕੇ, ਐਫੀਡੇਵਿਟ ਦੇ ਕੇ, ਦਸਤਖਤ ਕਰਕੇ ਦੇ ਚੁੱਕਿਆ ਹੈ ਤੇ ਆਪਣੇ ਪੈਸੇ ਚੁੱਕ ਕੇ ਲੈ ਚੁੱਕਿਆ ਹੈ, ਹੁਣ ਉਹ ਕਿਵੇਂ ਕਹਿ ਸਕਦਾ ਹੈ ਕਿ ਮੈਂ ਜ਼ਮੀਨ ਦਾ ਕਬਜ਼ਾ ਨਹੀਂ ਲੈਣਾ? ਇਹ ਤਾਂ 700 ਕਰੋੜ ਰੁਪਏ ਲੈ ਕੇ ਤੁਸੀਂ ਕਹੋਗੇ ਕਿ ਆਪਾਂ ਜ਼ਮੀਨ ਨਹੀਂ ਲੈਣ ਦੇਵਾਂਗੇ? ਇਹਦੇ ਵਿੱਚ ਵੀ ਤੁਸੀਂ ਦੇਖੋ ਕਿ ਅੱਜ ਦਾ ਜਿਹੜਾ ਸਾਰਾ ਇਹ ਆਇਆ ਹੋਇਆ ਹੈ, ਇਹਦੇ ਵਿੱਚ ਆਪਣੇ ਬਠਿੰਡਾ ਜ਼ਿਲ੍ਹੇ ਦੇ ਕਿੰਨੇ ਕਿਸਾਨ ਨੇ ਤੇ ਇਹ ਜਿਹੜੇ ਪਿੰਡ ਜਿਨ੍ਹਾਂ ਦੀ ਇਹ ਗੱਲ ਕਰ ਰਹੇ, ਉਹਦੇ ਵਿੱਚੋਂ ਕਿੰਨੇ ਨੇ? ਇੱਕ ਦੋ ਬੰਦੇ ਹੈਗੇ ਆ ਜਿਨ੍ਹਾਂ ਨੇ, ਇੱਕ ਇਹਨਾਂ ਦਾ ਵਿੱਚ ਕਿਸਾਨ ਹੈਗਾ ਜਿਹਨੇ ਪਹਿਲੇ ਜਿਹੜਾ ਹੈਗਾ ਜ਼ਮੀਨ ਐਕਵਾਇਰ ਹੋ ਗਈ, ਆਪਾਂ ਉਹਦੀ ਪੇਮੈਂਟ ਪ੍ਰੋਸੈਸ ਕਰ ਰਹੇ ਸੀਗੇ, ਉਹਨੇ ਬੈਂਕ ਤੋਂ ਲੁਕਾ ਲਿਆ ਕਿ ਜੀ ਮੇਰੀ ਜ਼ਮੀਨ ਐਕਵਾਇਰ ਹੋ ਚੁੱਕੀ ਹੈ ਆਧੀ, ਉਹਦੇ ਵਿੱਚੋਂ ਲੋਨ ਲੈ ਲਿਆ। ਹੁਣ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੈਗੀ ਕਿ ਉਹਨਾਂ ਦੀ ਪਹਿਲੇ ਪੇਮੈਂਟ ਕਰੋ? ਤੇ ਤੁਹਾਨੂੰ ਦੱਸਣਾ ਸੀਗਾ ਪਹਿਲਾਂ।
ਕੋਰਟ ਦੇ ਵਿੱਚ ਵੀ ਇਸ ਦਾ ਕੋਈ ਮਾਮਲਾ ਹੈ ਇਸ ਚੀਜ਼ ਨੂੰ ਲੈ ਕੇ?
ਇਸ ਜ਼ਮੀਨ ਨੂੰ ਲੈ ਕੇ ਕੋਰਟ ਦੇ ਵਿੱਚ ਕੋਈ ਮਾਮਲਾ ਨਹੀਂ ਹੈ। ਆਰਬਿਟ੍ਰੇਸ਼ਨ ਵਿੱਚ ਹਰ ਕਿਸੇ ਨੂੰ ਅਧਿਕਾਰ ਹੈਗਾ, ਜੇ ਕੋਈ ਵਧਾਉਣਾ ਚਾਹੁੰਦਾ ਹੈ ਕਿ ਜੀ ਮੈਨੂੰ ਘੱਟ ਮੁਆਵਜ਼ਾ, ਮੈਨੂੰ ਹੋਰ ਮੁਆਵਜ਼ਾ ਚਾਹੀਦਾ, ਉਹ ਹਰ ਇੱਕ ਕਿਸਾਨ, ਹਰ ਇੱਕ ਵਿਅਕਤੀ ਬਾਅਦ ਵਿੱਚ ਜਾਂਦਾ ਹੀ ਆਰਬਿਟ੍ਰੇਸ਼ਨ ਵਿੱਚ ਕਿ ਮੈਂ ਜੇ ਉਹਨਾਂ ਨੂੰ 70 ਲੱਖ ਵੀ ਮਿਲ ਜਾਏ, 50 ਲੱਖ ਵੀ ਮਿਲ ਜਾਵੇ, 60 ਲੱਖ ਵੀ ਮਿਲ ਜਾਏ, ਉਹ ਫਿਰ ਵੀ ਆਰਬਿਟ੍ਰੇਸ਼ਨ ਵਿੱਚ ਜਾ ਕੇ ਇੱਕ ਵਾਰ ਜ਼ਰੂਰ ਕੋਸ਼ਿਸ਼ ਕਰਦਾ ਹੈ ਕਿ ਉਹਨਾਂ ਨੂੰ ਹੋਰ ਵੱਧ ਮਿਲ ਜਾਏ।
ਇਸ ਪ੍ਰੋਜੈਕਟ ਨੂੰ ਲੈ ਕੇ ਸਰ, ਇਸ ਪ੍ਰੋਜੈਕਟ ਨੂੰ ਪੂਰਾ ਕਰਨ ਨੂੰ ਲੈ ਕੇ ਕੋਈ ਕੋਰਟ ਤੋਂ ਵੱਲੋਂ ਵੀ ਡਾਇਰੈਕਸ਼ਨ ਹੋਈਆਂ ਪਈਆਂ ਨੇ?
ਕੋਰਟ ਦੀ ਤਰਫੋਂ ਪੰਜਾਬ ਸਰਕਾਰ ਨੂੰ ਡਾਇਰੈਕਸ਼ਨ ਇਹ ਕੀ ਹੈ ਕਿ ਜਿੱਥੇ ਵੀ ਕਿਸਾਨ ਜਿਹੜੇ ਪੇਮੈਂਟ ਹੈ ਉਹ NHAI ਵੱਲੋਂ ਜਾਰੀ ਕਰ ਦਿੱਤੀ ਗਈ ਹੈ ਤੇ ਜਿਹੜਾ ਲੈਂਡ ਐਕੁਜੀਸ਼ਨ ਕਲੈਕਟਰ ਹੈ ਉਹਨਾਂ ਨੂੰ ਮਿਲ ਚੁੱਕਿਆ ਹੈ, ਤੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਸ ਜ਼ਮੀਨ ਦਾ ਪੋਜੈਸ਼ਨ NHAI ਨੂੰ ਦਿੱਤਾ ਜਾਵੇ। ਇਹਦੇ ਵਿੱਚ ਕੰਟੈਂਪਟ ਪ੍ਰੋਸੀਡਿੰਗਸ ਵੀ ਜਿਹੜੀ ਹੈਗੀ ਹੈ ਕੋਰਟ ਸ਼ੁਰੂ ਕਰ ਸਕਦੀ ਹੈ। ਅੱਜ ਦੀ ਡੇਟ ਵਿੱਚ ਵੀ ਹੀਅਰਿੰਗਸ ਡੇਲੀ ਬੇਸਿਸ ਤੇ ਚੱਲਦੀਆਂ ਨੇ, ਆਲਮੋਸਟ ਹਰ ਹਫਤੇ 10 ਦਿਨ ਬਾਅਦ ਇਹਦੀ ਹੀਅਰਿੰਗ ਹੁੰਦੀ ਹੈ ਤੇ ਮਾਨਯੋਗ ਹਾਈ ਕੋਰਟ ਇਹਦਾ ਬਿਲਕੁਲ ਗੰਭੀਰ ਨੋਟਿਸ ਲੈਂਦੀ ਹੈ ਕਿ ਜੇ ਆਪਾਂ 700 ਕਰੋੜ, 600 ਕਰੋੜ ਰੁਪਇਆ ਵੰਡ ਦਿੱਤਾ ਹੈ, ਉਸ ਤੋਂ ਬਾਅਦ ਵੀ ਸਰਕਾਰ ਜਿਹੜਾ ਹੈਗਾ ਕਿਉਂ ਪੋਜੈਸ਼ਨ ਨਹੀਂ ਦੇ ਰਹੀ ਹੈ? ਇੱਥੇ ਕੋਈ ਇਸ਼ੂ ਨਹੀਂ ਸੀਗਾ, ਇਹ ਜ਼ਬਰਦਸਤੀ ਦਾ ਇਸ਼ੂ ਜਿਹੜਾ ਹੈਗਾ ਉਹ ਬਣਾਇਆ ਜਾ ਰਿਹਾ ਹੈ ਬਾਹਰ ਤਾਂ ਲੈ ਕੇ ਦੂਜੇ ਜ਼ਿਲ੍ਹਿਆਂ ਤੋਂ ਜਿਹੜਾ ਹੈਗਾ ਕਿਸਾਨਾਂ ਨੂੰ ਜਮ੍ਹਾਂ ਕਰਕੇ ਕਿ ਜੇ ਆਪਾਂ ਇੱਥੇ ਜਿਹੜਾ ਇਸ ਤਰੀਕੇ ਦਾ ਲਾਅ ਐਂਡ ਆਰਡਰ the issue create ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ, ਜਿਸ ਜਗ੍ਹਾ ਦੀ ਪੋਜੀਸ਼ਨ ਲਈ ਗਈ ਹੈ, ਉਹ ਜਗ੍ਹਾ ਦੇ ਟੋਟਲੀ ਕਿਸਾਨਾਂ ਨੇ ਜਿਹੜਾ ਹੈਗਾ ਆਪਦਾ ਲੈ ਲਿਆ ਸੀ ਮੁਆਵਜ਼ਾ?
ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਜਿਹੜੇ ਇਹ ਤਿੰਨ ਪਿੰਡ ਨੇ, ਇਹਨਾਂ ਪਿੰਡਾਂ ਵਿੱਚੋਂ ਇੱਕ ਜਿਹੜਾ ਦੂਨੇ ਵਾਲਾ ਦੀ ਗੱਲ ਹੈ, ਇੱਥੇ ਆਪਣਾ ਮੈਨੂੰ ਲੱਗਦਾ 3 ਕਰੋੜ ਜਾਂ 4 ਕਰੋੜ ਰੁਪਇਆ ਪੈਂਡਿੰਗ ਹੈ ਪੇਮੈਂਟ ਦੇ ਵਾਸਤੇ। ਉਹ ਵੀ ਉਹ ਵਾਲਾ ਹੈ ਜਿਹੜਾ ਮੈਂ ਹੁਣੇ ਹੀ ਕਿਹਾ ਕਿ ਉਹਨਾਂ ਨੇ ਬੈਂਕ ਤੋਂ ਬਾਅਦ ਵਿੱਚ ਲੋਨ ਲੈ ਲਿਆ ਉਸੀ ਜ਼ਮੀਨ ਤੇ। ਹੁਣ ਬੈਂਕ ਨੇ ਆਬਜੈਕਸ਼ਨ ਲਾ ਲਿਆ ਕਿ ਜੀ ਇਹਨਾਂ ਨੇ ਪਹਿਲਾਂ ਜ਼ਮੀਨ ਤਾਂ ਤੁਹਾਨੂੰ ਦੇ ਦਿੱਤੀ, ਪਰ ਨਾਲ ਹੀ ਸਾਡੇ ਤੋਂ ਲੋਨ ਲੈ ਲਿਆ ਹੈ, ਤਾਂ ਉਹ ਉਹਨਾਂ ਦਾ ਆਪਸ ਵਿੱਚ ਡਿਸਪਿਊਟ ਕਰਕੇ ਹੈ। ਇਹੋ ਜਿਹੇ ਦੋ ਵਿਅਕਤੀ ਸੀਗੇ ਜਿਨ੍ਹਾਂ ਨੂੰ ਕੱਲ੍ਹ ਸੀਗਾ ਕਿ ਆਪਣਾ ਡਿਸਪਿਊਟ ਰਿਜ਼ੋਲਵ ਹੋ ਗਿਆ ਹੈ, ਸਾਡੀ ਪੇਮੈਂਟ ਕਰਾ ਦਿਓ। ਉਹ ਮੈਨੂੰ ਅੱਜ ਹੀ ਉਹਨਾਂ ਨੂੰ ਉੱਤੇ ਭੇਜ ਕੇ ਉਹਨਾਂ ਦੀ ਪੇਮੈਂਟ ਕਲੀਅਰ ਕਰਾ ਦਿੱਤੀ। ਹੁਣ ਇੱਕ ਦੋ ਵਿਅਕਤੀਆਂ ਦੇ ਵਾਸਤੇ ਸਾਰਾ ਪ੍ਰੋਜੈਕਟ ਨਹੀਂ ਰੁਕਾ ਸਕਦੇ ਆਪਾਂ।